ਪਾਤਸ਼ਾਹ ਨੇ ਕਿਹਾ, ਤੇਰੇ ਜੀਵਨ ਵਿੱਚ ਕਪਟ ਤੇ ਪਾਪ ਨਹੀਂ ਹੋਣਾ ਚਾਹੀਦਾ। ਪਤੀ ਪਤਨੀ ਇੱਕ ਗ੍ਰਸਤ ਆਨੰਦ ਕਾਰਜ ਹੈ, ਸ਼ਰਤ ਹੈ ਦੋਵਾਂ ਵਿੱਚ ਕਿਸੇ ਕਰਮ ਦਾ ਓਹਲਾ, ਕੋਈ ਪਾਪ ਨਾ ਹੋਵੇ। ਜਦੋਂ ਇੱਕ ਦੂਜੇ ਤੋਂ ਦੋਵੇਂ ਜੀ ਕੁਝ ਛੁਪਾਉਣ ਲੱਗ ਜਾਣ, ਉੱਥੇ ਕਿਲਵਿਖ ਜਨਮ ਲੈਂਦਾ, ਉਹਨਾਂ ਦੀ ਜ਼ਿੰਦਗੀ ਕਦੇ ਵੀ ਸੁੱਖ ਵਾਲੀ ਨਹੀਂ ਹੋ ਸਕਦੀ। ਸਵਰਗ ਉਦੋਂ ਹੈ ਜਦੋਂ ਕੋਈ ਓਹਲਾ ਨਾ, ਇੱਕ ਦੂਜੇ ਦਾ ਭੈ ਡਰ ਰਵੇ, ਪਰ ਕਿਸੇ ਤਰ੍ਹਾਂ ਦਾ ਓਹਲਾ ਨਹੀਂ। ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦੀ ਇਕਲੌਤੀ ਧੀ ਬੀਬੀ ਵੀਰੋ ਦਾ ਆਨੰਦ ਕਾਰਜ ਪਾਤਸ਼ਾਹ ਨੇ ਰੱਖਿਆ। ਪੰਜ ਭਰਾਵਾਂ ਦੀ ਇੱਕੋ ਹੀ ਭੈਣ। ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਨੇ ਜਦੋਂ ਆਪਣੀ ਧੀ ਦਾ ਵਿਆਹ ਕੀਤਾ, ਪੰਜ ਭਰਾ ਪਾਤਸ਼ਾਹ ਦੇ ਪੁੱਤਰ ਹੋਏ ਬਾਬਾ ਗੁਰਦਿੱਤਾ ਜੀ, ਬਾਬਾ ਅਣੀ ਰਾਏ ਜੀ, ਬਾਬਾ ਟੱਲ ਰਾਏ ਜੀ, ਬਾਬਾ ਸੂਰਜਮਲ ਜੀ ਤੇ ਪੰਜਵੇਂ ਧੰਨ ਗੁਰੂ ਤੇਗ ਬਹਾਦਰ ਸਾਹਿਬ। ਪੰਜਾਂ ਭਰਾਵਾਂ ਦੀ ਇੱਕੋ ਭੈਣ ਬੀਬੀ ਵੀਰੋ। ਤੇ ਸਾਧ ਸੰਗਤ, ਜਦੋਂ ਬੀਬੀ ਵੀਰੋ ਦਾ ਝਬਾਲ ਆਨੰਦ ਕਾਰਜ ਕੀਤਾ, ਛੇਵੇਂ ਪਾਤਸ਼ਾਹ ਪਹੁੰਚੇ ਅੰਮ੍ਰਿਤਸਰ ਸਾਹਿਬ ਤੋਂ। ਪਾਤਸ਼ਾਹ ਜੰਗ ਤੋਂ ਵਿਹਲੇ ਹੋਏ, ਆਨੰਦ ਕਾਰਜ ਤੋਂ ਇੱਕ ਦਿਨ ਪਹਿਲਾਂ ਪਹੁੰਚੇ, ਆਨੰਦ ਕਾਰਜ ਹੋਏ। ਜਦੋਂ ਆਪਣੀ ਧੀ ਨੂੰ ਡੋਲੀ 'ਚ ਬਿਠਾ ਕੇ ਤੋਰਨ ਲੱਗੇ ਨਾ, ਉਦੋਂ ਪਾਤਸ਼ਾਹ ਨੇ ਗੱਲ ਬੜੀ ਕੀਮਤੀ ਕਹੀ, ਉਹ ਸਾਡੇ ਕੰਮ ਆਉਣ ਵਾਲੀ ਹੈ ਜੇ ਕਿਤੇ ਸਿੱਖ ਲਈਏ। ਤੁਸੀਂ ਬਹੁਤ ਪੜ੍ਹੇ ਲਿਖੇ ਸੱਜਣ ਬੈਠੇ ਹੋ, ਪਰ ਸਾਧ ਸੰਗਤ, ਸੰਸਾਰ ਦੀ ਅਕੈਡਮਿਕ ਐਜੂਕੇਸ਼ਨ ਨਾਲੋਂ ਗ੍ਰਸਤ ਦੀ ਐਜੂਕੇਸ਼ਨ ਬਿਲਕੁਲ ਅਲੱਗ ਹੈ। ਇਹ ਭਾਸ਼ਾ ਕਿਸੇ ਵੀ ਇਹ ਜਿਹੜੀ ਪੜ੍ਹਾਈ ਹੈ, ਕਿਸੇ ਕਾਲਜ, ਕਿਸੇ ਯੂਨੀਵਰਸਿਟੀ 'ਚ ਨਹੀਂ ਪੜ੍ਹਾਈ ਜਾਂਦੀ, ਬਿਲਕੁਲ ਡਿਫਰੈਂਟ ਹੈ। ਕਿਉਂਕਿ ਮੈਨੂੰ ਉਹ ਸੱਜਣ ਮਿਲੇ ਜਿਹੜੇ ਜੱਜ ਦੇ ਅਹੁਦੇ ਤੇ ਬੈਠੇ, ਕਿੰਨੀ ਪੜ੍ਹਾਈ ਹੋਏਗੀ, ਕਿੰਨੇ ਇੰਟੈਲੀਜੈਂਟ ਹੋਣਗੇ, ਦੂਜਿਆਂ ਦੇ ਫੈਸਲੇ ਕਰਨ ਵਾਲੇ ਲੋਕ। ਇੱਕ ਦਿਨ ਉਹ ਸੱਜਣ ਬੜੇ ਵੈਰਾਗ ਵਿੱਚ ਬੈਠੇ, ਅੱਖਾਂ ਭਰ ਕੇ ਕਹਿੰਦੇ, ਭਾਈ ਸਾਹਿਬ ਜੀ, ਇਹ ਠੀਕ ਹੈ, ਰੱਬ ਨੇ ਬੜੀ ਬਖਸ਼ਿਸ਼ ਕੀਤੀ, ਅਕਾਲ ਪੁਰਖ ਨੇ ਪੜ੍ਹਾਈ ਦਿੱਤੀ, ਪੈਸਾ, ਧਨ, ਦੌਲਤ ਉਸ ਅਹੁਦੇ ਤੱਕ ਪਹੁੰਚਾ ਦਿੱਤਾ, ਲੋਕਾਂ ਦੇ ਡਿਸੀਜਨ, ਲੋਕਾਂ ਦੇ ਫੈਸਲੇ ਕਰੀਦੇ ਨੇ, ਪਰ ਕਹਿੰਦਾ ਮੈਂ ਆਪਣੇ ਗ੍ਰਸਤ ਦਾ ਸਹੀ ਫੈਸਲਾ ਨਹੀਂ ਕਰ ਸਕਿਆ। ਸੰਸਾਰ ਵਿੱਚ ਗ੍ਰਸਤੀ ਤੌਰ ਤੇ ਉਹ ਬੰਦਾ ਪਰਿਵਾਰਕ ਤੌਰ ਤੇ ਫੇਲ ਹੋ ਗਿਆ। ਮੈਂ ਬੜਾ ਹੈਰਾਨ ਹੋਇਆ ਕਿ ਜੱਜ ਦਾ ਵੀ ਡਾਈਵੋਰਸ ਹੋ ਸਕਦਾ? ਕਿੰਨਾ ਸਮਝਦਾਰ, ਕਿੰਨਾ ਇੰਟੈਲੀਜੈਂਟ ਬੰਦਾ, ਕਿਉਂਕਿ ਪੜ੍ਹਾਈ ਬਿਲਕੁਲ ਅਲੱਗ ਹੈ। ਉਹਦੇ ਵਿੱਚ ਇੱਕ ਚੀਜ਼ ਤੁਹਾਡੇ ਕੰਮ ਆ ਜਾਏਗੀ, ਆਪਾਂ ਬੈਠੇ ਹੀ ਇਸ ਵਾਸਤੇ। ਛੇਵੇਂ ਪਾਤਸ਼ਾਹ ਨੇ ਜਦੋਂ ਆਪਣੀ ਧੀ ਬੱਚੀ ਨੂੰ ਤੋਰਿਆ ਤੇ ਸਿਰ ਤੇ ਹੱਥ ਰੱਖ ਕੇ ਇੱਕ ਗੱਲ ਕਹੀ, ਧੀਏ, ਦੁਨੀਆ ਦਾ ਹਰ ਪਿਓ ਆਪਣੀ ਧੀ ਨੂੰ ਦਾਜ ਦਿੰਦਾ ਹੈ, ਪਰ ਉਹ ਪਦਾਰਥਾਂ ਦਾ ਦਾਜ ਹੈ, ਉਹ ਦਸ ਵੀਹ ਸਾਲ ਚੱਲਦਾ ਹੈ, ਟੁੱਟ ਜਾਂਦਾ ਹੈ, ਭੱਜ ਜਾਂਦਾ ਹੈ। ਉਹ ਦਾਜ ਬਹੁਤੀ ਦੇਰ ਚੱਲਣ ਵਾਲਾ ਨਹੀਂ। ਇੱਕ ਦਾਜ ਧੀਏ ਤੈਨੂੰ ਮੈਂ ਦੇਣਾ, ਜਾਂ ਤੇਰਾ ਇਸ ਲੋਕ ਦੇ ਘਰ ਵਿੱਚ ਵੀ ਸੁਖੀ, ਅਗਾਂਹ ਤੱਕ ਪਰਲੋਕ ਤੱਕ ਸੁਖੀ। ਉਹ ਕਿਹੜਾ ਦਾਜ?
ਪਾਤਸ਼ਾਹ ਨੇ ਪਿਆਰ ਕਰਕੇ ਆਪਣੀ ਧੀ ਨੂੰ ਡੋਲੀ 'ਚ ਬਿਠਾਉਣ ਲੱਗਿਆਂ ਸਿਰ ਤੇ ਹੱਥ ਰੱਖ ਕੇ ਕਿਹਾ, ਸੁਣ ਪੁੱਤਰੀ ਪ੍ਰਾਨਨ ਤੇ ਪਿਆਰੀ, ਜਿਸ ਤੇ ਵੈਸ ਬਿਤੈ ਸੁਖਕਾਰੀ। ਕਹਿੰਦੇ ਧੀਏ, ਤੇਰੀ ਉਮਰ ਸੁੱਖਾਂ ਨਾਲ ਲੰਘੇਗੀ, ਪਰ ਆਹ ਗੱਲ ਯਾਦ ਰੱਖੀ ਬੇਟਾ, ਇਹ ਗੱਲ ਹੁਣ ਧਿਆਨ ਵਿੱਚ ਰੱਖੀ, ਇਹ ਦਾਜ ਹੈ। ਤੇ ਆਪਣੀ ਬੱਚੀ ਨੂੰ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਬੋਲੇ, ਕਹਿੰਦੇ ਅੰਮ੍ਰਿਤ ਉੱਠ ਕਰ ਮੱਜਨ ਕਰਿਓ, ਗੁਰਬਾਣੀ ਤਬ ਮੁਖ ਤੇ ਰਰਿਓ। ਕਹਿੰਦੇ ਬੇਟਾ, ਹੁਣ ਤੂੰ ਅੱਜ ਤੋਂ ਬਾਅਦ ਸਹੁਰੇ ਘਰ ਚੱਲੀ ਐ, ਪੇਕੇ ਘਰ ਵਿੱਚ ਕਈ ਗੱਲਾਂ ਲਾਡ ਵਿੱਚ ਲੰਘਦੀਆਂ ਨੇ। ਅੱਜ ਜ਼ਿੰਦਗੀ ਵਿੱਚ ਇੱਕ ਬਹੁਤ ਵੱਡਾ ਮੋੜ, ਅੱਜ ਜ਼ਿੰਦਗੀ ਵਿੱਚ ਇੱਕ ਬਹੁਤ ਵੱਡਾ ਦਿਨ ਆਇਆ ਬੇਟਾ, ਅੱਜ ਤੋਂ ਬਾਅਦ ਤੂੰ ਸਹੁਰੇ ਘਰ ਜਾਣਾ, ਉੱਥੇ ਗੱਲਾਂ ਲਾਡ ਵਿੱਚ ਨਹੀਂ, ਤੇਰੀ ਜ਼ਿੰਮੇਵਾਰੀ ਵੱਧ ਜਾਏਗੀ। ਪੇਕੇ ਘਰ ਵਿੱਚ ਦੇਰ ਨਾਲ ਉੱਠਣਾ ਅਲੱਗ ਗੱਲ ਹੈ, ਸਹੁਰੇ ਘਰ ਵਿੱਚ ਬੇਟਾ ਦੇਰ ਨਾਲ ਉੱਠਣਾ ਔਗਣ ਮੰਨਿਆ ਜਾਂਦਾ ਹੈ। ਤੂੰ ਜ਼ਿੰਮੇਵਾਰੀ ਨਿਭਾਉਣੀ ਹੈ, ਸਹੁਰੇ ਘਰ ਵਿੱਚ ਸਭ ਤੋਂ ਪਹਿਲਾਂ ਉੱਠਣਾ ਔਰ ਜਾਗ ਕੇ ਇਸ਼ਨਾਨ ਕਰਕੇ ਪਹਿਲਾਂ ਰੱਬ ਦਾ ਨਾਮ ਲੈਣਾ, ਕਿਉਂਕਿ ਸਭ ਤੋਂ ਪਹਿਲਾਂ ਮੰਦਰ, ਸਭ ਤੋਂ ਪਹਿਲਾਂ ਗੁਰਦੁਆਰਾ ਬੰਦੇ ਦਾ ਆਪਣਾ ਘਰ ਹੈ। ਬਾਕੀ ਗੁਰਦੁਆਰੇ ਮੰਦਰ ਬਾਅਦ ਵਿੱਚ ਸ਼ੁਰੂ ਹੁੰਦੇ ਨੇ, ਪਹਿਲਾਂ ਤੁਹਾਡਾ ਉਹ ਮੰਦਰ ਜਿੱਥੇ ਤੁਸੀਂ ਚੌਵੀ ਘੰਟੇ ਰਹਿ ਰਹੇ। ਉਸ ਘਰ ਵਿੱਚ ਉੱਠ ਕੇ ਪਾਤਸ਼ਾਹ ਨੇ ਕਿਹਾ ਰੱਬ ਦਾ ਨਾਮ ਲੈਣਾ ਬੇਟਾ, ਸਭ ਤੋਂ ਪਹਿਲਾਂ ਜਪਜੀ ਦਾ ਪਾਠ ਕਰੀ, ਅੰਮ੍ਰਿਤ ਉੱਠ ਕਰ ਮੱਜਨ ਕਰਿਓ, ਗੁਰਬਾਣੀ ਤਾਂ ਮੁਖ ਤੇ ਰਰਿਓ। ਜਦੋਂ ਤੇਰੇ ਘਰ ਵਿੱਚ ਬਾਣੀ ਦਾ ਪਾਠ ਹੋਏਗਾ, ਤੇਰਾ ਘਰ ਵੀ ਮੰਦਰ ਬਣਿਆ ਰਹੇਗਾ, ਤੇਰੇ ਘਰ ਵਿੱਚ ਸਦਾ ਸੁੱਖ ਤੇ ਸਵਰਗ ਆਨੰਦ ਰਹੇਗਾ। ਐ ਧੀਏ, ਹੁਣ ਸਹੁਰੇ ਘਰ ਦੇਰ ਨਾਲ ਨਹੀਂ ਉੱਠਣਾ। ਅਗਲੀ ਗੱਲ ਪਾਤਸ਼ਾਹ ਨੇ ਕਿਹਾ, ਪਤ ਸੇਵਕ ਕੀ ਸੇਵਾ ਸਫਲੀ। ਪੇਕੇ ਘਰ ਵਿੱਚ ਰਹੀ ਹੈ ਤੇ ਪਿਓ ਦੀ ਦਸਤਾਰ ਦੀ ਇੱਜ਼ਤ ਕੀਤੀ। ਹੁਣ ਪੁੱਤ ਤੂੰ ਸਹੁਰੇ ਘਰ ਜਾਣਾ, ਵੀਹ ਬਾਈ ਚੌਵੀ ਪੰਜੀ ਸਾਲ ਪਿਤਾ ਦੀ ਆਗਿਆ ਵਿੱਚ ਰਹੀ ਹੈ, ਹੁਣ ਅੱਜ ਤੋਂ ਬਾਅਦ ਪਤੀ ਦੀ ਆਗਿਆ ਵਿੱਚ ਰਹਿਣਾ, ਅੱਜ ਤੋਂ ਬਾਅਦ ਘਰ ਵਾਲੇ ਦੀ ਆਗਿਆ ਵਿੱਚ ਰਹਿਣਾ, ਇੱਕ ਦੂਜੇ ਦੇ ਰਿਸਪੈਕਟ ਵਿੱਚ ਰਹਿਣਾ। ਪਾਤਸ਼ਾਹ ਕਹਿੰਦੇ ਪਤ ਸੇਵਕ ਕੀ ਸੇਵਾ ਸਫਲੀ, ਪਤ ਵਿਨ ਔਰ ਕਰੇ ਸਭ ਨਿਫਲੀ। ਇਹ ਤੋਂ ਬਗੈਰ ਬੇਟਾ, ਪਤੀ ਦੀ ਆਗਿਆ ਤੋਂ ਬਗੈਰ ਸੰਸਾਰ ਵਿੱਚ ਇਹ ਰਿਸ਼ਤੇ ਪਿਆਰ ਵਾਲੇ ਨਹੀਂ ਰਹਿੰਦੇ। ਇਸ ਲਈ ਇੱਕ ਦੂਜੇ ਦੀ ਰਿਸਪੈਕਟ ਕਰਨੀ ਹੈ, ਇੱਕ ਦੂਜੇ ਦੀ ਆਗਿਆ ਵਿੱਚ ਰਹਿਣਾ, ਗੁਰਜਨ ਕੀ ਇੱਜ਼ਤ ਬਹੁਤ ਕਰਨੀ, ਸਾਸ ਸਸੁਰ ਕੀ ਸੇਵਾ ਕਰਨੀ, ਸੱਸ ਸਹੁਰੇ ਦੀ, ਆਏ ਹੋਏ ਰਿਸ਼ਤੇਦਾਰਾਂ ਦੀ ਇੱਜ਼ਤ ਮਾਣ ਸਤਿਕਾਰ ਕਰਨਾ, ਉਹਦੇ ਨਾਲ ਦੋ ਕੁੱਲਾਂ ਦੀ ਸੋਭਾ ਹੁੰਦੀ ਹੈ। ਲੋਕ ਕਹਿੰਦੇ ਨੇ ਇਹਨਾਂ ਦੀ ਕੁੱਲ ਪਰਿਵਾਰ ਵਧੀਆ, ਜਿਹੜੇ ਘਰ ਵਿੱਚ ਨੂੰਹ ਆਈ ਉਹਦੀ ਵੀ ਵਡਿਆਈ ਹੁੰਦੀ। ਸੋ ਸਾਧ ਸੰਗਤ, ਇਹ ਸਤਿਗੁਰੂ ਜੀ ਨੇ ਸਾਨੂੰ ਉਪਦੇਸ਼ ਦਿੱਤਾ ਹੈ।
ਔਰ ਇਸ ਰਿਸ਼ਤੇ ਵਿੱਚ ਸਭ ਤੋਂ ਕੀਮਤੀ ਚੀਜ਼ ਹੈ ਪੇਸ਼ੈਂਸ, ਸਹਿਣਸ਼ੀਲਤਾ, ਉਹ ਬਹੁਤ ਜ਼ਰੂਰੀ ਹੈ। ਔਰ ਦੂਜੀ ਚੀਜ਼ ਵਿਸ਼ਵਾਸ। ਵਿਸ਼ਵਾਸ ਤੋਂ ਬਗੈਰ ਦੁਨੀਆ 'ਚ ਕੋਈ ਰਿਸ਼ਤਾ ਨਹੀਂ ਨਿਭਦਾ। ਪਿਓ ਤੇ ਪੁੱਤ ਵਿੱਚ ਵਿਸ਼ਵਾਸ ਹੈ, ਕਿਸੇ ਤੋਂ ਕਹਾਣਾ ਨਹੀਂ ਪੈਂਦਾ ਵੀ ਬਾਪੂ ਮੈਨੂੰ ਜ਼ਮੀਨ ਨਹੀਂ ਦਿੰਦਾ ਜਾਂ ਬਾਪੂ ਮੈਨੂੰ ਪੈਸੇ ਨਹੀਂ ਦਿੰਦਾ, ਉਹ ਆਪਣੇ ਆਪ ਦੇ ਦਿੰਦਾ। ਸਾਧ ਸੰਗਤ, ਜੇ ਪਿਓ ਤੇ ਪੁੱਤ ਦਾ ਵਿਸ਼ਵਾਸ ਹੈ, ਪਿਓ ਦੀ ਸਾਰੀ ਜਾਇਦਾਦ ਪੁੱਤਰ ਦੀ ਹੈ। ਜੇ ਪਤੀ ਤੇ ਪਤਨੀ ਵਿੱਚ ਵਿਸ਼ਵਾਸ ਹੈ, ਪਤੀ ਦਾ ਸਭ ਕੁਝ ਪਤਨੀ ਦਾ, ਪਤਨੀ ਦਾ ਸਭ ਕੁਝ ਪਤੀ ਦਾ। ਸਾਧ ਸੰਗਤ ਦੇ ਰਿਸ਼ਤਾ ਵਿਸ਼ਵਾਸ ਨਾਲ ਨਿਭਦਾ, ਕਦੇ ਵੀ ਬੇਵਿਸ਼ਵਾਸੀ ਇਸ ਰਿਸ਼ਤੇ ਵਿੱਚ ਨਹੀਂ ਹੋਣੀ ਚਾਹੀਦੀ। ਤਾਈਓ ਪਹਿਲੀ ਲਾਮ ਦਾ ਅਰਥ ਹੀ ਇਹ ਹੈ, ਹਰ ਪਹਿਲੜੀ ਲਾਭ ਪਰ ਵਿਰਦੀ ਕਰਮ ਦ੍ਰਿੜਾਇਆ ਬਲਰਾਮ ਜੀਓ। ਇਹਦੇ ਵਿੱਚ ਦ੍ਰਿੜਤਾ ਚਾਹੀਦੀ ਹੈ, ਵਿਸ਼ਵਾਸ ਚਾਹੀਦਾ। ਸੋ ਇਹ ਰਿਸ਼ਤੇ ਵਿਸ਼ਵਾਸ ਨਾਲ ਨਿਭਦੇ ਨੇ। ਜਦੋਂ ਲਾਮ ਕਹਿੰਦੇ ਨਾ, ਲਾਮ ਦੇ ਅਰਥ ਪਤਾ ਕੀ? ਲਾਮ ਦਾ ਅਰਥ ਟੁੱਟਣਾ ਵੀ ਕੀਤਾ ਤੇ ਜੁੜਨਾ ਵੀ ਹੈ। ਤੁਹਾਨੂੰ ਸ਼ਾਇਦ ਕਈਆਂ ਦੇ ਵਿੱਚੋਂ ਬਚਪਨ ਵਿੱਚ ਇਹ ਚੀਜ਼ ਹੰਢਾਈ ਹੋਵੇ। ਬੱਚੇ ਆਪਣੇ ਆਪ ਹੀ ਕਾਗਜ਼ ਦਾ ਜਾਂ ਲਿਫਾਫੇ ਪੋਲੀਥੀਨ ਦਾ ਪਤੰਗ ਬਣਾ ਕੇ ਆਕਾਸ਼ ਵਿੱਚ ਉਡਾਉਂਦੇ ਸੀ। ਹੁਣ ਤੇ ਬਣੇ ਬਣਾਏ ਮਿਲਦੇ। ਜਦੋਂ ਉਹ ਪਤੰਗ ਬਣਾਉਣਾ ਤਾਂ ਉਸੇ ਪੇਪਰ ਦਾ, ਉਸੇ ਲਿਫਾਫੇ ਦਾ ਥੋੜੀਆਂ ਦੋ ਚਾਰ ਕੰਨੀਆਂ ਵਿੱਚੋਂ ਤੋੜ ਲੈਣੀ, ਉਹਨੂੰ ਲਾਮ ਕਹਿੰਦੇ ਸੀ। ਉਹ ਕੰਨੀਆਂ ਨਾਲ ਬੰਨ੍ਹ ਦੇਣੀਆਂ ਪਤੰਗ। ਜਿੰਨੀ ਦੇਰ ਉਹ ਲਾਮਾਂ ਪਤੰਗ ਨਾਲ ਬੰਨੀਆਂ ਨੇ, ਆਕਾਸ਼ ਵਿੱਚ ਬੜਿਆਂ ਉੱਚਿਆਂ ਜਾਂਦਾ। ਜਦੋਂ ਕਿਸੇ ਪਤੰਗ ਦੀ ਲਾਮ ਟੁੱਟ ਜਾਏ, ਉਹ ਪਤੰਗ ਸਾਧ ਸੰਗਤ ਹਵਾ ਦੇ ਵੇਗ ਤੋਂ ਧਰਤੀ ਤੇ ਡਿੱਗ ਪੈਂਦਾ। ਇਹੀਓ ਗੱਲ ਪਾਤਸ਼ਾਹ ਨੇ ਕਹੀ, ਪਤੀ ਪਤਨੀ ਇੱਕ ਦੂਜੇ ਦੀ ਲਾਮ ਹੈ, ਜੇ ਜੁੜੇ ਰਹਿਣਗੇ ਜ਼ਿੰਦਗੀ ਵਿੱਚ ਤਰੱਕੀ ਕਰਨਗੇ। ਜਦੋਂ ਇੱਕ ਦੂਜੇ ਨਾਲੋਂ ਸਾਧ ਸੰਗਤ ਵੱਖ ਹੁੰਦੇ ਨੇ, ਬੰਦੇ ਦੀਆਂ ਤਰੱਕੀਆਂ ਡਿੱਗ ਪੈਂਦੀਆਂ ਨੇ। ਸੋ ਸਾਧ ਸੰਗਤ, ਇਹ ਇੱਕ ਦੂਜੇ ਦੇ ਜੋੜ ਸਹਿਯੋਗ ਨਾਲ ਬੜੀ ਉੱਚੀ ਸੰਸਾਰ ਵਿੱਚ ਤਰੱਕੀ ਮਿਲਦੀ। ਤਾਂ ਹਰ ਪਹਿਲੜੀ ਲਾਭ ਪਰ ਬਿਰਤੀ ਕਰਮ ਦ੍ਰਿੜਾਇਆ ਬਲਰਾਮ ਜੀਓ। ਛੇਵੇਂ ਪਾਤਸ਼ਾਹ ਨੇ ਆਪਣੀ ਧੀ ਬੱਚੀ ਨੂੰ ਇਹ ਬਹੁਤ ਕੀਮਤੀ ਦਾਜ ਬਖਸ਼ਿਸ਼ ਕੀਤਾ। ਪਾਤਸ਼ਾਹ ਨੇ ਕਿਹਾ, ਬੇਟਾ, ਸਾਸ ਸਸੁਰ ਕੀ ਸੇਵਾ ਕਰਨੀ, ਗੁਰਜਨ ਕੀ ਇੱਜ਼ਤ ਬਹੁ ਕਰਨੀ, ਖੋਟੀ ਸੰਗਤ ਕਬੂ ਨਹੀਂ ਕਰਨੀ, ਕੁਲ ਕੀ ਰੀਤ ਚਿੱਤ ਮੈਂ ਧਰਨੀ। ਇੱਕ ਦੂਜੇ ਦੀ ਇੱਜ਼ਤ ਕਰਨੀ।